ਹਾਂਜੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਜੋ ਕਿ ਆਪਣਾ ਲੇਹ ਤੋਂ ਕਾਰਗਿਲ ਦੇ ਰਸਤੇ ਦੇ ਉੱਪਰ ਆਉਂਦਾ। ਲੇਹ ਦੇ ਸ਼ਹਿਰ ਦੇ ਵਿੱਚੋਂ ਇਹ ਤੁਹਾਨੂੰ 25 ਤੋਂ 26 ਕਿਲੋਮੀਟਰ ਪੈਂਦਾ ਗਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਜੇਕਰ ਕਸ਼ਮੀਰ ਵੱਲ ਦੀ ਆ ਰਹੇ ਹੋ ਤਾਂ ਉਧਰੋਂ ਤੁਹਾਨੂੰ ਰਸਤੇ ਦੇ ਵਿੱਚ ਇਹ ਮਿਲੂਗਾ ਨਿੰਮੂ ਟੱਪ ਕੇ ਸਾਰ। ਤੇ ਇੱਥੋਂ ਦਾ ਜਿਹੜਾ ਇਤਿਹਾਸ ਹੈ, ਸਿੱਖ ਕੌਮ ਨਾਲ ਜੁੜਿਆ ਹੋਇਆ, ਪਹਿਲੀ ਪਾਤਸ਼ਾਹੀ ਜੀ ਨਾਲ ਜੁੜਿਆ ਹੋਇਆ ਹੈਗਾ। ਤੇ ਤੁਹਾਨੂੰ ਉਹ ਵੀ ਦੱਸਦੇ ਆ ਅੱਗੇ ਅੱਗੇ ਵੀ ਕੀ ਇੱਥੋਂ ਦਾ ਹਿਸਟਰੀ ਹੈ ਤੇ ਕਿਵੇਂ ਇਹ ਇੱਥੇ ਇਤਿਹਾਸ ਦੇ ਨਾਲ ਜੁੜਿਆ ਹੈਗਾ। ਤੇ ਇਸ ਗੁਰਦੁਆਰਾ ਸਾਹਿਬ ਨੂੰ ਜਿਹੜੇ ਪ੍ਰਬੰਧ ਕਰਦੇ ਆ, ਉਹ ਆਰਮੀ ਹੀ ਕਰਦੀ ਆ। ਸਿੱਖ ਰੈਜੀਮੈਂਟ ਦੇ ਕੋਲ ਇਹਦਾ ਸਾਰਾ ਉਹ ਆਪਣਾ ਪ੍ਰਬੰਧ ਹੈ। ਤੇ ਬਾਕੀ ਜਿਵੇਂ ਜਿਵੇਂ ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅੰਦਰ, ਤੇ ਅੰਦਰ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਦਿਖਾਉਂਦੇ ਹਾਂ ਤੁਹਾਨੂੰ। ਬਾਅਦ 'ਚੋਂ ਜਿਹੜਾ ਤੁਹਾਨੂੰ ਉਹ ਉੱਪਰ ਦਿਖ ਰਿਹਾ ਹੈਗਾ ਪੁਆਇੰਟ, ਉਹ ਵੀ ਦੱਸਾਂਗੇ ਵੀ ਕੀ ਉਹਦਾ। ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਆ। ਇਹ ਪਹਿਲੀ ਪਾਤਸ਼ਾਹੀ ਜਦੋਂ ਆਪਣੀ ਯਾਤਰਾ ਦੌਰਾਨ 1515 ਤੋਂ 1518 ਦੇ ਵਿੱਚ ਇੱਥੇ ਯਾਤਰਾ ਕਰ ਰਹੇ ਸੀ, ਤਾਂ 1527 ਈਸਵੀ ਦੇ ਵਿੱਚ ਇੱਥੇ ਪਹੁੰਚੇ ਸੀਗੇ। ਇੱਥੋਂ ਦੇ ਇੱਕ ਜਿਹੜਾ ਉਹ ਪੁਆਇੰਟ ਉੱਪਰ ਦਿਖ ਰਿਹਾ, ਉੱਥੇ ਇੱਕ ਰਾਖਸ਼ ਰਹਿੰਦਾ ਸੀਗਾ, ਜਿਹੜਾ ਲੋਕਾਂ ਦਾ, ਆਮ ਲੋਕ ਅਤੇ ਲੋਕਲ ਲੋਕਾਂ ਨੂੰ ਤੰਗ ਕਰਦਾ ਸੀ, ਮਾਰਦਾ ਸੀ ਤੇ ਖਾ ਜਾਂਦਾ ਸੀ, ਜੋ ਇੱਥੋਂ ਦੀ ਹਿਸਟਰੀ ਦੇ ਮੁਤਾਬਿਕ ਹੈ। ਤੇ ਉਸ ਤੋਂ ਬਾਅਦ ਗੁਰੂ ਜੀ ਨੂੰ ਜਦੋਂ ਪਤਾ ਲੱਗਿਆ ਇੱਥੇ ਪਹੁੰਚੇ, ਤਾਂ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਤਾਂ ਇੱਥੇ ਆਏ। ਤਾਂ ਬਾਬਾ ਨਾਨਕ ਜੀ ਥੱਲੇ ਨਦੀ ਤੇ ਆਪਣਾ ਭਗਤੀ 'ਚ ਲੀਨ ਹੋ ਗਏ। ਤਾਂ ਉੱਪਰੋਂ ਜਦੋਂ ਰਾਖਸ਼ ਨੂੰ ਇਹ ਚੀਜ਼ ਦਾ ਪਤਾ ਲੱਗਿਆ ਤਾਂ ਉਹਨੇ ਉੱਪਰੋਂ ਪੈਰ ਦੇ ਨਾਲ ਪੱਥਰ ਰੋੜ ਦਿੱਤਾ ਥੱਲੇ। ਤਾਂ ਉਹ ਗੁਰੂ ਜੀ ਜਦੋਂ ਭਗਤੀ ਦੇ ਲੀਨ ਸਨ ਤਾਂ ਉਹ ਪੱਥਰ ਆ ਕੇ ਗੁਰੂ ਜੀ ਦੇ ਵੱਜਿਆ ਤਾਂ ਉਹ ਮੋਮ ਬਣ ਗਿਆ। ਤਾਂ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਿਹੜੇ ਹੈ ਪਿੱਠ ਦੇ ਵਿੱਚ ਜਿਹੜਾ ਬੈਕ ਸਾਈਡ ਲੱਗੀ ਤਾਂ ਉਹ ਮੋਮ ਬਣ ਗਿਆ ਪੱਥਰ। ਇਹ ਦੇਖ ਕੇ ਰਾਖਸ਼ ਬਹੁਤ ਖੁਸ਼ ਹੋਇਆ ਵੀ ਗੁਰੂ ਜੀ ਨੂੰ ਮੈਂ ਮਾਰ ਦਿੱਤਾ। ਜਦੋਂ ਉਹ ਥੱਲੇ ਆਇਆ ਦੇਖਣ ਦੇ ਲਈ ਤਾਂ ਉਹ ਗੁਰੂ ਜੀ ਉੱਦਾਂ ਹੀ ਭਗਤੀ 'ਚ ਲੀਨ ਸੀ, ਤਾਂ ਉਹ ਦੇਖ ਕੇ ਗੁੱਸੇ ਹੋ ਗਿਆ, ਤਾਂ ਉਹਨੇ ਜ਼ੋਰ ਦੀ ਪੱਥਰ ਦੀ ਲੱਤ ਮਾਰੀ ਤਾਂ ਉਹਦਾ ਪੈਰ ਵਿੱਚ ਧੱਸ ਗਿਆ। ਤਾਂ ਉਹ ਸੋਚਣ ਲੱਗਿਆ ਵੀ ਮੈਂ ਇੱਕ ਭਗਵਾਨ ਰੂਪੀ ਬੰਦੇ ਨਾਲ, ਭਗਵਾਨ ਨਾਲ ਕੀ ਕਰ ਰਿਹਾ ਸੀ। ਤਾਂ ਉਹਨਾਂ ਨੇ ਚਰਨ ਫੜ ਲਏ ਗੁਰੂ ਜੀ ਦੇ। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਵਚਨ ਕਰਦਾ ਵੀ ਮੈਂ ਲੋਕਾਂ ਦੀ ਸੇਵਾ ਕਰੂੰਗਾ। ਤਾਂ ਇਹ ਸੁਣ ਕੇ ਉਹ ਗੁਰੂ ਜੀ ਵੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਆਪਣਾ। ਬਾਕੀ ਤੁਹਾਨੂੰ ਅੰਦਰ ਚੱਲ ਕੇ ਸਾਰਾ ਦਿਖਾਉਂਦੇ ਹਾਂ ਵੀ ਕਿੱਦਾਂ ਸਾਰੀ ਚੀਜ਼ ਹੋਈ ਹੋਈ ਹੈ, ਠੀਕ ਹੈ। ਤੇ ਦੇਖੋ, ਇਹ ਇਤਿਹਾਸ ਹੈ ਆਪਣੇ ਸਿੱਖ ਧਰਮ ਦਾ, ਜੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਆਪਾਂ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਦੇ ਵਿੱਚ ਖੜੇ ਆ ਤੇ ਜਿੱਥੇ ਮੈਂ ਖੜਿਆ ਇਹ ਵੇਟਿੰਗ ਹਾਲ ਬਣਾਇਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਇੱਥੇ ਦੇਖੋ, ਜਿਵੇਂ ਦਸਵਾਂ ਗੁਰੂਆਂ ਸਾਹਿਬਾਨਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਨੇ ਤੇ ਉਹਨਾਂ ਦੇ ਸਾਰੇ ਜੀਵਨ ਕਾਲ ਬਾਰੇ ਜਿਹੜਾ ਜਿੰਨੇ ਤੋਂ ਕਿੰਨੇ ਸਾਲ ਤੱਕ ਉਹ ਰਹੇ ਨੇ ਉਹ ਲਿਖਿਆ ਗਿਆ ਹੈਗਾ। ਤੇ ਉਸ ਤੋਂ ਬਾਅਦ ਜਿਵੇਂ ਮੈਂ ਇਤਿਹਾਸ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਵੀ ਇੱਥੇ ਕੀ ਆ, ਤਾਂ ਇਤਿਹਾਸ ਤੋਂ ਬਾਅਦ ਜਿਹੜਾ ਗੱਲ ਜਿਹੜੀ ਹੈਗੀ ਜਿਹੜੀ ਆਪਾਂ ਨਾਰਮਲ ਇੱਥੇ ਲੋਕ ਆਉਂਦੇ ਆ ਤਾਂ ਉਹਨਾਂ ਵਾਸਤੇ ਥੋੜੀ ਮੈਂ ਜਾਣਕਾਰੀ ਦੇਣੀ ਚਾਹੁੰਦਾ। ਤਾਂ ਜੇਕਰ ਕੋਈ ਬੰਦਾ ਲੇਟ ਰਾਤ ਨੂੰ ਆਉਂਦਾ ਗਾ ਤਾਂ ਇੱਥੇ ਉਹਨਾਂ ਵਾਸਤੇ ਲੰਗਰ ਦਾ ਦੁਨੀਆ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਇਹੋ ਜਿਹਾ ਨਹੀਂ ਹੋਣਾ ਜਿੱਥੇ ਲੰਗਰ ਨਹੀਂ ਮਿਲਦਾ। ਲੰਗਰ ਤੁਹਾਨੂੰ ਪ੍ਰੋਪਰ ਮਿਲੂਗਾ, ਠੀਕ ਹੈ। ਉਸ ਤੋਂ ਬਾਅਦ ਜੇਕਰ ਕੋਈ 8:30 ਵਜੇ ਤੱਕ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਸਾਰਾ ਪ੍ਰਬੰਧ ਕੀਤਾ ਜਾਂਦਾ ਗਾ, ਠੀਕ ਹੈ, ਮੱਥਾ ਟੇਕ ਸਕਦੇ ਹੋ 8:30 ਵਜੇ ਤੱਕ, ਠੀਕ ਹੈ। ਤੇ ਉਸ ਤੋਂ 8:30 ਵਜੇ ਤੋਂ ਬਾਅਦ ਤੁਹਾਨੂੰ ਜੇ ਤੁਸੀਂ ਪਹਿਲਾਂ ਆ ਗਏ ਹੋ ਤਾਂ 9:15 ਵਜੇ ਤੱਕ ਤੁਹਾਨੂੰ ਵੇਟਿੰਗ ਹਾਲ ਦੇ ਵਿੱਚ ਵੇਟ ਕਰ ਸਕਦੇ ਹੋ। ਇੱਥੇ ਗੁਰੂ ਸਾਹਿਬ ਦੇ ਲੰਗਰ ਚੱਲ ਰਿਹਾ, ਲੰਗਰ ਛਕ ਸਕਦੇ ਹੋ, ਪ੍ਰਸ਼ਾਦਾ ਤੇ ਚਾਹ ਛਕ ਸਕਦੇ ਹੋ। ਉਸ ਤੋਂ ਬਾਅਦ 9:15 ਵਜੇ ਤੁਹਾਨੂੰ ਗੱਦੇ ਦੇ ਦੇਣਗੇ ਤੇ ਤੁਹਾਡੇ ਕੋਲ ਗੱਦੇ ਗੁਰਦੁਆਰਾ ਸਾਹਿਬ ਚੋਂ ਮਿਲ ਜਾਣਗੇ। ਤੁਹਾਡੇ ਕੋਲ ਕੰਬਲ ਜਾਂ ਕੋਈ ਵੀ ਚੀਜ਼ ਉੱਪਰ ਲੈਣਾ ਆਪਦੀ ਹੋਣੀ ਚਾਹੀਦੀ ਆ। ਤੇ ਸਵੇਰ 6 ਵਜੇ ਤੱਕ ਤੁਸੀਂ ਇੱਥੇ ਰਹਿ ਸਕਦੇ, 6 ਵਜੇ ਤੋਂ ਪਹਿਲਾਂ ਤੁਹਾਨੂੰ ਛੱਡਣਾ ਪੈਣਾ ਗਾ, ਠੀਕ ਹੈ। ਤੇ ਬਾਕੀ ਜੇ ਕੋਈ ਨਹੀਂ ਇੱਛੁਕ ਹੈਗਾ ਉਹ ਅੱਗੇ ਪਿੱਛੇ ਜਾ ਸਕਦਾ ਗਾ। ਤੇ ਬਾਕੀ ਗੁਰਦੁਆਰਾ ਸਾਹਿਬ ਵਾਲਿਆਂ ਵੱਲੋਂ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ। ਇੱਕ ਵਾਰ ਜ਼ਰੂਰ ਆਓ ਤਾਂ ਚੈੱਕ ਕਰੋ ਆ ਕੇ ਇੱਥੇ।
ਪੱਥਰ ਸਾਹਿਬ ਦੀ ਜਿਹੜਾ ਹੈ ਬਾਬਾ ਜੀ ਦਰਸ਼ਨ ਇੱਦਾਂ ਗਾ ਅੰਦਰੋਂ ਪੱਥਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ 6:30 ਵਜੇ ਦਾ ਟਾਈਮ ਆ ਤੇ ਅਸੀਂ ਉੱਪਰ ਜਾਣ ਦੀ ਪੂਰੀ ਤਿਆਰੀ 'ਚ ਹਾਂ। ਤੇ ਜਿਵੇਂ ਕਿ ਤੁਹਾਨੂੰ ਮੈਂ ਰਾਤ ਦੱਸ ਹੀ ਚੁੱਕਿਆ, ਪੱਥਰ ਸਾਹਿਬ ਸੀਗੇ ਅਸੀਂ ਤੇ ਇਹਦੀ ਹਿਸਟਰੀ ਵੀ ਤੁਹਾਨੂੰ ਰਾਤ ਦੱਸਤੀ ਆ। ਤੇ ਸੁਬਾਹ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਸ਼ਾਂਤੀ ਵਾਲਾ ਮਾਹੌਲ ਹੈ। ਤੇ ਤੁਹਾਡਾ ਇੱਥੇ ਰਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਬਹੁਤ ਚੰਗਾ ਪ੍ਰਬੰਧ ਕੀਤਾ ਹੋਇਆ ਹੈਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਹ ਪੱਥਰ ਸਾਹਿਬ ਗੁਰਦੁਆਰਾ ਦਾ ਫਰੰਟ ਦੇ ਅੱਗੋਂ ਵਿਊ ਹੈ ਜਦੋਂ ਤੁਸੀਂ ਹਾਈਵੇ ਦੇ ਉੱਪਰ ਦੀ ਗੁਜ਼ਰਦੇ ਹੋ ਤਾਂ। ਇਹਦੇ ਵਿੱਚ ਹੀ ਜਿਹੜੇ ਪੱਥਰ ਸਾਹਿਬ ਨੂੰ ਜਿਹੜਾ ਗੁਰਦੁਆਰਾ ਸਾਹਿਬ ਪੱਥਰ ਵਿੱਚ ਹੀ ਬਿਰਾਜਮਾਨ ਹੈ ਇਹਦੇ। ਤੇ ਇੱਥੋਂ ਤੁਸੀਂ ਜਦੋਂ ਹਾਈਵੇ ਤੇ, ਇਹ ਸ਼੍ਰੀਨਗਰ ਲੇਹ ਰੋਡ ਦੇ ਉੱਪਰ ਸਥਿਤ ਹੈ। ਤੇ ਦੇਖੋ ਗੁਰਦੁਆਰਾ ਸਾਹਿਬ ਜਿਹੜਾ ਪੱਥਰ ਸਾਹਿਬ ਆ, ਇਹ ਮੇਨਟੇਨ ਤੇ ਮੈਨੇਜ ਆਰਮੀ ਵੱਲੋਂ ਕੀਤਾ ਜਾਂਦਾ, ਇੰਡੀਅਨ ਆਰਮੀ ਵੱਲੋਂ। ਤੇ ਇਹ ਉਹੀ ਰਸਤਾ ਗਾ ਤੇ ਇਹ ਉਹੀ ਰਸਤਾ ਗਾ ਜਿੱਥੋਂ ਪੱਥਰ ਥੱਲੇ ਆਇਆ ਸੀਗਾ ਤੇ ਉੱਪਰ ਜਾ ਰਹੇ ਹਾਂ ਅਸੀਂ। ਤਕਰੀਬਨ 14,500 ਦੀ ਫੁੱਟ ਦੀ ਉਚਾਈ ਦੇ ਉੱਪਰ ਅਸੀਂ ਪਹੁੰਚ ਗਏ ਹਾਂ। ਤਕਰੀਬਨ ਅੱਧ ਦੇ ਵਿੱਚ ਹੀ ਪਹੁੰਚ ਗਏ ਹਾਂ। ਤੇ ਲੱਗਦਾ ਮੈਨੂੰ 5 ਤੋਂ 7 ਮਿੰਟ, 10 ਮਿੰਟ ਹੋਰ ਲੱਗਣੇ ਉੱਪਰ ਜਾਣ ਨੂੰ।
ਨੀਚੇ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਆਪੇ। ਤਕਰੀਬਨ ਪਹੁੰਚ ਹੀ ਗਏ ਅਸੀਂ। ਟੋਟਲ ਨੀਚੋਂ ਟਾਈਮ 15 ਤੋਂ 18 ਮਿੰਟ ਦਾ ਲੱਗਿਆ ਤੇ ਫਾਈਨਲ ਉਸ ਪੁਆਇੰਟ ਦੇ ਉੱਪਰ ਪਹੁੰਚ ਗਏ ਹਾਂ ਜਿੱਥੋਂ ਪੱਥਰ ਰੋੜਿਆ ਗਿਆ ਸੀ। ਨਿਸ਼ਾਨ ਸਾਹਿਬ ਝੂਲ ਰਿਹਾ ਉੱਪਰ, ਉਧਰ ਫੌਜੀਆਂ ਦੀ ਲੜਾਈ ਹੈ। ਆਹ ਦੇਖੋ, ਇਹ ਪਤਾ ਨਹੀਂ ਕਿਉਂ ਪੱਥਰ ਤੇ ਪੱਥਰ ਰੱਖਿਆ। ਇਹਦੀ ਜਾਣਕਾਰੀ ਆਪਾਂ ਨੂੰ ਨਹੀਂ ਹੈ। ਇਸ ਪੁਆਇੰਟ ਤੋਂ ਪੱਥਰ ਰੋੜਿਆ ਗਿਆ ਸੀਗਾ ਜਿੱਥੇ ਹੁਣ ਨਿਸ਼ਾਨ ਸਾਹਿਬ ਝੂਲਦਾ। ਦੇਖ ਸਕਦੇ ਹੋ ਤੁਸੀਂ ਇੱਥੋਂ। ਉਹ ਨੀਚੇ ਗੁਰਦੁਆਰਾ ਸਾਹਿਬ ਵੀ ਦਿਖ ਰਿਹਾ। ਤਕਰੀਬਨ 35 ਮਿੰਟਾਂ ਦੇ ਵਿੱਚ ਅਸੀਂ ਉੱਪਰੋਂ ਮੱਥਾ ਟੇਕ ਕੇ ਨੀਚੇ ਪਹੁੰਚ ਗਏ ਹਾਂ। ਉਹ ਦੇਖੋ ਜੀ, ਦੇਖ ਸਕਦੇ ਹੋ ਨਿਸ਼ਾਨ ਸਾਹਿਬ ਝੂਲ ਰਿਹਾ। ਅਸੀਂ ਨੀਚੇ ਆ ਚੁੱਕੇ ਹਾਂ।